ਫਤਿਹ, ਮੈਨੂੰ ਨਹੀਂ ਲੈ ਕੇ ਜਾਣਾ? ਓ ਫਤਿਹ।
ਇਹਦਾ ਦੇਖ ਲੈ, ਜੇ ਜੂੜਾ ਖੁੱਲ ਗਿਆ ਨਾ, ਮੈਂ ਨਹੀਂ ਜੂੜਾ ਸੈੱਟ ਕਰਨਾ ਇਹਦਾ।
ਜੂੜਾ ਨਹੀਂ, ਤੁਹਾਨੂੰ ਕਰਨਾ ਪੈਣਾ। ਮੈਂ ਪਤਾ ਕਿ ਉਹਨੂੰ ਕੀ ਕਿਹਾ?
ਹਾਂ।
ਮੈਂ ਕਿਹਾ ਮੇਰੇ ਲਈ ਕੀ ਲੈ ਕੇ ਆਇਆ? ਕਹਿੰਦਾ ਆਈਸਕ੍ਰੀਮ। ਮੈਂ ਕਿਹਾ ਕਿੱਦਾਂ ਲਿਆਏਗਾ? ਕਹਿੰਦਾ ਮੈਂ ਪਾਪਾ ਨੂੰ ਐ ਕਹੂੰਗਾ ਕਿ ਆ ਮਾੜਾ ਜਿਹਾ ਦੇਖਿਓ, ਗੱਡੀ ਖੋਲਿਓ ਮਾੜੀ ਜਿਹੀ, ਮੈਂ ਜਾ ਕੇ, ਕਹਿੰਦਾ ਭੱਜ ਕੇ ਲੈ ਕੇ ਗੱਡੀ 'ਚ ਬਹਿ ਜਾਊਂਗਾ।
ਸਟਾਰਟ ਤਾਂ ਕਰ ਲਓ।
ਜੂੜਾ ਨਹੀਂ ਖੁੱਲਣਾ ਚਾਹੀਦਾ, ਪਾਪਾ ਨੇ ਚੈਲੰਜ ਕੀਤਾ। ਠੀਕ ਹੈ ਮੇਰੀ ਪੁੱਤਰੀ, ਮੈਂ ਆ ਜਾ ਨਾਲ? ਹੈਂ? ਆ ਜਾਣਾ ਵਾ, ਆ ਜਾਣਾ ਵਾ। ਆਵਾਂ ਫਤਿਹ, ਆਵਾਂ? ਹੈਂ? ਹਾਂ, ਛੱਡ ਪਰਾਂ, ਇਹਨਾਂ ਨੇ ਮੈਨੂੰ ਪਤਾ ਉੱਥੇ ਚਿਕਨ ਚਿਕਨ ਖਾਣਾ। ਮੈਂ ਕਿੱਥੇ ਨਾ ਕੋਠੇ ਤੇ ਜਾਨੀ ਆ ਵਾ। ਬਾਏ ਬਾਏ, ਚੀਜੀ ਲੈ ਕੇ ਆਓ ਮੇਰੇ ਵਾਸਤੇ। Bye bye. ਮੈਂ ਕਿਤੇ ਸੈਰ ਕਰਨ ਚੱਲੇ ਨਾ, ਮੈਂ ਉਹੀ ਚੱਕ ਕੇ ਟੀ-ਸ਼ਰਟ ਪਾਤੀ। ਧਿਆਨ ਨਾਲ ਜਾਇਓ। ਚੱਲ ਬਾਏ ਬਾਏ। ਲੋ ਜੀ, ਜਨਤਾ ਸਾਡੀ ਗਈ ਹੈ ਸੁਨਾਮ ਘੁੰਮੀ ਘੁੰਮੀ ਕਰਨ। ਘਰੇ ਬੋਰ ਹੋ ਜਾਂਦੇ ਵਿਚਾਰੇ ਉਹ। ਦੇਖਦੇ ਆ, ਸੋਚਦੇ ਆ ਕੁਛ ਕੀ ਬਣਦਾ। ਦੇਖੋ।
ਦੀਦੀ ਦਾ ਫੋਨ ਆਈ ਜਾਣ ਤੇ ਰੇਂਜ ਆਉਂਦੀ ਨਹੀਂ।
ਕਿਹੜੀ ਦੀਦੀ ਦਾ?
ਦੀਦੀ ਕੈਨੇਡਾ ਵਾਲੀ ਦਾ।
ਫਿਰ ਤੂੰ ਡਾਟਾ ਔਨ ਕਰ ਲੈ।
ਡਾਟਾ ਕੁਝ ਵੀ ਨੀ ਚੱਲਦਾ, ਦੇਖੀ ਉਹ ਮੈਸੇਜ ਆਈ ਜਾਂਦੇ WhatsApp ਤੇ।
ਉਹ ਫਿਰ ਓਨੀ ਕੁ ਰੇਂਜ ਆ ਰਹੀ ਹੈ ਨਾ ਮੈਸੇਜਾਂ ਜਿੰਨੀ।
ਇਹ ਵੀ ਮਰਨਾ ਚੱਲਣ ਨਹੀਂ ਡਿਆ ਹੈਗਾ।
ਹੋਰ ਇਹ ਵੀ ਅੱਜ ਟਾਈਮ ਤੇ ਬੰਦ ਹੋ ਗਿਆ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਹੈਲੋ, ਹਾਂਜੀ ਦੀਦੀ, ਸਾਡੇ
ਤੇ ਅਸੀਂ ਬਣਾਉਣੀ ਅੱਜ ਤੋਰੀਆਂ ਦੀ ਸਬਜ਼ੀ।
ਖਤਮ ਹੋ ਗਿਆ ਤੇ
ਸਬਜ਼ੀ ਮੈਂ ਕੱਟ ਕੇ ਰੱਖਤੀ ਤੇ ਹਜੇ ਹੁਣੇ ਹੁਣੇ ਮੈਂ ਬਸ ਬਲਵਿੰਦਰ ਤੋਂ ਗਾਲਾਂ ਖਾ ਕੇ ਹਟੀ ਆਂ ਥੋੜੀਆਂ ਜਿਹੀਆਂ, ਐ ਸੀਰੀਅਸ ਵਾਲੀਆਂ ਗਾਲਾਂ ਨਹੀਂ, ਕਿਉਂਕਿ ਮੇਰੇ ਯਾਰ ਬਾਡੀ ਪੇਨ ਬੜੀ ਹੁੰਦੀ ਹੈ, ਮੈਂ ਪੇਨ ਕਿਲਰ ਲੈ ਲੈਣੀ ਆ। ਸਮਝ ਨਹੀਂ ਆਉਂਦੀ ਕੀ ਕਰਾਂ, ਟਾਈਮ ਮੈਨੇਜਮੈਂਟ ਨਹੀਂ ਹੋ ਪਾ ਰਹੀ ਵੀ ਘਰੇ ਐਕਸਰਸਾਈਜ਼ ਕਰਾਂ, ਕੀ ਕਰਾਂ ਮੈਂ। ਮੇਰੀ ਸਲਾਹ, ਮੈਂ ਤਾਂ ਅਮਨ ਹੋਰਾਂ ਨੂੰ ਕਹਿ ਰਹੀ ਵੀ ਤੁਸੀਂ ਡੇਲੀ ਜਾਂਦੇ ਹੋ ਤੇ ਮੈਂ ਜਿਮ ਲੱਗ ਜਾਣੀ ਆ, ਮੈਂ ਤੁਹਾਡੇ ਨਾਲ ਤੁਰ ਜਾਇਆ ਕਰੂੰਗੀ, ਆ ਜਾਇਆ ਕਰੂੰਗੀ। ਪਰ ਫੇਰ ਉਹੀ ਫੇਰ ਕੰਮ ਵੱਧ ਜਾਣਾ, ਰੋਟੀ ਪਾਣੀ ਬਣਾ ਕੇ ਜਾਣਾ ਪੈਣਾ ਕਰਨਾ, ਮੈਨੂੰ ਪਤਾ ਆ ਕੇ ਤੇ ਬਣਨਾ ਨਹੀਂ ਹੈਗਾ। ਕੁਛ ਨਹੀਂ ਸਮਝ ਆ ਰਿਹਾ ਯਾਰ, ਕੀ ਜ਼ਿੰਦਗੀ ਹੈ ਨਾ, ਬੰਦਾ ਮਤਲਬ ਪੈਸਾ ਕਮਾ ਰਿਹਾ ਤੇ ਆਪਣੇ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈਗਾ, ਤੇ ਫਿਰ ਕੀ ਫਾਇਦਾ ਹੈ ਨਾ ਇਹੋ ਜਿਹੇ ਪੈਸੇ ਦਾ ਵੀ। ਕੁਛ ਨਾ ਕੁਛ ਤਾਂ ਸੋਚਣਾ ਪੈਣਾ। ਦੇਖਦੇ ਹਾਂ, ਬਾਕੀ ਤੁਸੀਂ ਮੈਨੂੰ ਸਲਾਹ ਦੇ ਦਿਓ, ਤੁਸੀਂ ਕੋਈ ਮੈਨੂੰ ਪਲਾਨ ਦੇ ਦਿਓ ਹਨਾ, ਹੋ ਸਕਦਾ ਮੈਂ ਉਹ ਪਲਾਨ ਇੰਪਲੀਮੈਂਟ ਕਰ ਪਾਵਾਂ। ਆਹ ਦੇਖੋ, ਸਾਡੇ ਫਤਿਹ ਸਿੰਘ ਨੇ ਨਾ ਇੱਥੇ ਉਹ ਕਰਤੀ, ਇੱਥੇ ਲਗਾਤਾ ਆਹ, ਕਿਉਂਕਿ ਸਕੂਲ ਵਾਲਿਆਂ ਨੂੰ ਵੀ ਚਲੋ ਐਂ, ਕਿਉਂਕਿ ਬੜੇ ਸਾਰੇ ਪੋਸਟਰ ਬੱਚਿਆਂ ਨੇ ਬਣਾ ਕੇ ਲਿਆਂਦੇ ਹੋਣੇ ਆ ਤੇ ਵਧੀਆ ਕੀਤਾ ਉਹਨਾਂ ਨੇ ਰਿਟਰਨ ਕਰਤੇ।
ਬਣਾਤੀ ਵੀਡੀਓ।
ਤੇ ਉਹ ਕਹਿੰਦੇ ਤੁਸੀਂ ਘਰੇ ਲਗਾਇਓ, ਤੇ ਕਹਿੰਦਾ ਮੰਮਾ ਮੈਡਮ ਨੂੰ ਬਹੁਤ ਵਧੀਆ ਲੱਗਿਆ ਸੀਗਾ। ਤੇ ਇੱਧਰ ਆਪਣੇ ਮੈਡਮ ਕੱਪੜੇ ਲੈ ਕੇ ਖੜ ਗਏ ਨੇ, ਹੁਣ ਅਸੀਂ ਫੋਟੋ ਸ਼ੂਟ ਕਰਨਾ ਹੈ ਇਹਨਾਂ ਦਾ।
ਨੱਕ 'ਚ ਖੁਰਕ ਹੋਣ ਲੱਗ ਗਿਆ।
ਤੂੰ ਖੁਰਕ ਲੈ ਪਹਿਲਾਂ, ਖੁਰਕ ਕੇ ਦਿਖਾ। ਇੱਕ ਨਾ ਸਰਦਾਰ ਮੁੰਡਾ ਆ, ਵਧੀਆ ਚੰਗੀ ਗੱਲ ਆ, ਚੱਲ ਐ ਕੁਛ ਗਲਤ ਤਾਂ ਨਹੀਂ ਦਿਖਾ ਉਹ ਨਾ ਆਹ ਵੀਡੀਓ ਪਾਈ ਤੇ ਚਲੋ ਅੱਜ ਮੈਂ ਤੁਹਾਨੂੰ ਕੁਰਸੀ ਤੇ ਬੈਠਣਾ ਸਿਖਾਉਣਾ, ਕੁਰਸੀ ਤੇ ਕਿੱਦਾਂ ਬੈਠੀਦਾ। ਅੱਜ ਉਹ ਤੁਹਾਨੂੰ ਪਰਦਾ ਸਾਈਡ ਤੇ ਕਰਨਾ ਸਿਖਾਉਣਾ, ਪਰਦਾ ਕਿੱਦਾਂ ਸਾਈਡ ਤੇ ਕਰੀਦਾ। ਤੇ ਮੈਂ ਅੱਜ ਤੁਹਾਨੂੰ ਫੋਟੋ ਖਿੱਚਣੀ ਸਿਖਾਉਣੀ ਆ ਵੀ ਫੋਟੋ ਕਿੱਦਾਂ ਖਿੱਚੀਦੀ।
ਛੇਤੀ ਖਿੱਚ, ਗਰਮੀ ਬੜੀ ਹੈ।
ਐਦਾਂ ਤੁਸੀਂ ਫੋਨ ਫੜਨਾ, ਆਈਫੋਨ ਨਹੀਂ ਵੀ ਹੈਗਾ ਦੂਜਾ ਤਾਂ ਵੀ ਕੋਈ ਚੱਕਰ ਨਹੀਂ। ਹੱਥਾਂ ਨੂੰ ਇਗਨੋਰ ਕਰਿਓ ਕਿਉਂਕਿ ਮੈਂ ਤੋਰੀਆਂ ਕੱਟੀਆਂ ਨੇ। ਆਹ ਦੇਖੋ, ਐਦਾਂ ਪਹਿਲਾਂ ਫੋਕਸ ਮਾਰਨਾ ਚੰਗੀ ਤਰ੍ਹਾਂ, ਫੇਰ ਆ ਪੋਜ ਵੀ ਇਦਾਂ ਮਾਰਨਾ, ਠੀਕ ਹੈ। ਇਹ ਹੁਣ ਆਪਾਂ ਤਿੰਨ ਚਾਰ ਇਕੱਠੀਆਂ ਹੀ ਤੁਸੀਂ ਫੋਟੋਆਂ ਕਲਿੱਕ ਕਰਨੀਆਂ ਨੇ। ਓਹੋ, ਮੈਂ ਵੀ ਆਖਾਂ ਐਂ ਕਾਹਤੋਂ ਆ ਰਿਹਾ, ਗਲਤੀ ਸੇ ਮਿਸਟੇਕ ਹੋ ਗਈ ਸਾਡੇ ਕੋਲੋਂ, ਵੀਡੀਓ ਬਣ ਗਈ ਸੀਗੀ।
ਮੇਰੀ ਇਧਰ ਨੂੰ ਫੋਟੋ ਹੈ, ਇਧਰ ਨੂੰ ਕਰ ਕੈਮਰਾ। ਫੋਟੋ ਦੋਨਾਂ ਦੀ ਵਧੀਆ ਆਵੇ, ਮੇਰੀ ਭਾਵੇਂ ਨਾ ਸੋਹਣੀ ਆਵੇ।
ਮੈਂ ਤੈਨੂੰ ਖਿੱਚ ਕੇ ਦੋ ਤਿੰਨ ਦਿਖਾਨੀ ਆ। ਸੇ ਚੀਜ਼। ਹਾਂ ਹਾਂ ਹਾਂ, ਉਹ ਵਧੀਆ ਲੱਗ ਰਿਹਾ ਸੀ। ਹਾਂ, ਉਹ ਵਧੀਆ ਲੱਗ ਰਿਹਾ ਜਿਹੜਾ। ਹਾਂ ਹਾਂ, ਇੱਕ ਪੋਰਟਰੇਟ ਨਾਲ ਖਿੱਚ ਕੇ ਦੇਖਾਂ ਭਲਾ।
ਫੋਟੋ ਨਾ ਵਧੀਆ ਆਊਗੀ।
ਫੜ ਕੇ ਰੱਖ। ਆਹ ਕਿੰਨੀ ਸਟਰਗਲ ਦੇਖੋ। ਲੈ ਚੈੱਕ ਕਰ ਹੁਣ, ਨਹੀਂ ਤੇ ਫਿਰ ਹੋਰ ਖਿੱਚੀਏ।
ਚੈੱਕ ਕਰ, ਗੁਰੂ ਦਾ ਨਾਮ ਚੈੱਕ ਕਰ।
ਹੁਣ ਚੈੱਕ ਕਰ ਫੋਟੋਆਂ, ਹੁਣ ਚੈੱਕ ਕੀਤੀਆਂ ਜਾਣਗੀਆਂ। ਦੇਖ ਠੀਕ ਨੇ। ਤੇ ਆਪਣੇ ਸੂਟ ਭਈ ਪੂਰੇ ਜੋਰਾਂ ਸ਼ੋਰਾਂ ਤੇ ਰੈਡੀ ਹੋ ਰਹੇ ਨੇ ਤੇ 11 ਤਰੀਕ ਆਉਣ ਵਾਲੀ ਹੈ, ਧੂਮਾਂ ਪਾ ਛੱਡਣੀਆਂ ਨੇ ਆਪਾਂ ਨੇ। ਇਸ ਵਾਰ ਬਹੁਤ ਕੁਝ ਸੋਚਿਆ ਹੋਇਆ। ਬਾਕੀ ਵਾਹਿਗੁਰੂ ਸੁੱਖ ਦੀ 11 ਤਰੀਕ ਲੈ ਕੇ ਆਵੇ ਸਾਰਿਆਂ ਵਾਸਤੇ ਤੇ ਅਸੀਂ ਜਾਈਏ ਤੇ ਘੈਂਟ ਘੈਂਟ ਤੀਆਂ ਮਨਾ ਕੇ ਆਈਏ।
ਹਵਾ ਕਰਦੀ ਹੈ ਨਾ, ਲੈਟ ਕੀ ਕਰਦੀ
ਕੁਛ ਵੀ ਨਹੀਂ ਕਰਨ ਦੀ ਲਾਈਟ।
ਆ ਬਲਰ ਕਰਨ ਡਈ ਇਹ।
ਤੇਰੀਆਂ ਅੱਖਾਂ ਦੀਆਂ ਬਲਰ ਬਲਰ ਨਹੀਂ ਹੁੰਦਾ, ਬਲਿੰਕ ਹੁੰਦਾ, ਕਹਿੰਦੀ ਬਲਰ ਕਰਨ ਦੀ।
ਬਲਿੰਕ ਕਹਿਣਾ ਸੀ, ਬਲਰ ਹੋ ਗਿਆ।
ਜਾ ਨਹੀਂ। ਤੇ ਅੱਜ ਹੋਰ ਕਰਮਾਂ ਵਾਲਾ ਦਿਨ ਚੜਿਆ, ਅਮਨ ਰੋਟੀ ਪਕਾਉਣ ਲੱਗੀ ਤੇ ਮੈਂ ਰੋਟੀ ਖਾਣ ਲੱਗੀ ਆ।
ਮੈਂ ਆਪ ਹੀ ਖਾ ਲੈਣੀ ਆ।
ਰੋਟੀਆਂ ਮੈਂ ਸਿਰਫ ਦੋ ਹੀ ਖਾਣੀਆਂ ਕਿਉਂਕਿ ਅੱਜ ਮੈਂ ਗਾਲਾਂ ਖਾ ਚੁੱਕੀ ਆ ਬਰਿੰਦਰ ਤੋਂ, ਤੇ ਰੋਟੀਆਂ ਸਿਰਫ ਹੁਣ ਮੈਂ ਦੋ ਹੀ ਖਾਣੀਆਂ, ਮੇਰਾ ਗਾਲਾਂ ਖਾ ਕੇ ਢਿੱਡ ਭਰ ਗਿਆ ਏ। ਤੇ ਸਬਜ਼ੀ ਅਸੀਂ ਬਣਾਈ ਤੋਰੀਆਂ ਦੀ ਤੇ ਸਬਜ਼ੀ ਬਾਹਲੀ ਘੈਂਟ ਜੀ ਬਣੀ ਆ, ਮਿਕਸ ਜੀ ਹੋ ਗਈ ਬੜੀ ਸੋਹਣੀ, ਹੈ ਨਾ। ਮੈਂ ਤੁਹਾਨੂੰ ਲੁੱਕ ਦਿਖਾਨੀ ਆ ਸਬਜ਼ੀ ਦੀ। ਆਹ ਦੇਖੋ, ਕੈਮਰੇ 'ਚ ਹੋ ਸਕਦਾ ਤੁਹਾਨੂੰ ਵਧੀਆ ਨਾ ਦਿਖਦੀ ਹੋਵੇ। ਤੇ ਅਸੀਂ ਨੋਟਿਸ ਕਰ ਰਹੇ ਹਾਂ ਸਾਡੀ ਕੜ੍ਹੀ ਨੂੰ ਲੱਗ ਗਈ ਨਜ਼ਰ। ਹੁਣ ਸਾਡੀ ਕੜ੍ਹੀ ਇੰਨੀ ਵਧੀਆ ਨਹੀਂ ਬਣਦੀ ਹੈਗੀ ਜਿੱਦਾਂ ਅਸੀਂ ਪਹਿਲਾਂ ਬਣਾਉਂਦੇ ਹੁੰਦੇ ਸੀ ਕਿ ਬੜੀ ਘੈਂਟ ਕੜ੍ਹੀ ਬਣਦੀ ਹੁੰਦੀ ਸੀ, ਹੁਣ ਪਤਾ ਨਹੀਂ ਕਿਉਂ ਉਵੇਂ ਦੀ ਬਣਦੀ ਨਹੀਂ ਹੈਗੀ। ਤੇ ਆਹ ਲੋ ਰੀਨਾ ਕਲਸੀ ਦੀਦੀ, ਤੁਸੀਂ ਕਹਿੰਦੇ ਸੀ ਨਾ ਕਿ ਇਹਨਾਂ ਨੂੰ ਬ੍ਰੈਡ ਤੇ ਲਾ ਕੇ ਦਿਆ ਕਰੋ, ਉਹਨਾਂ ਨੇ ਬ੍ਰੈਡ ਤੇ ਲਾਉਣ ਦਾ ਮੌਕਾ ਦਿੱਤਾ, ਦੋਨਾਂ ਟਟੈਣਿਆਂ ਜਿਹਾਂ ਨੇ ਨਾ ਇਹੀ ਖਤਮ ਕਰਤਾ ਇਹੀ ਖਾ ਖਾ ਕੇ। ਤੇ ਹੈਗਾ ਵੀ ਇਸ ਵਾਰ ਬੜਾ ਟੇਸਟੀ ਮੈਨੂੰ ਲੱਗਦਾ। ਅੰਮਾ ਨੇ ਤਾਂ ਟੇਸਟ ਨਹੀਂ ਕੀਤਾ। ਅਮਨ, ਤੂੰ ਟੇਸਟ ਕੀਤਾ ਹੀ ਆਹ? ਹੈਂ, ਬੜਾ ਸਵਾਦ ਸੀ, ਕਰੰਚੀ ਕਰੰਚੀ ਜਿਹਾ। ਚੱਲ ਯਾਰ ਛੇਤੀ ਕਰ, ਘੜੀ ਬਾਹਰੇ ਪਈ ਆ, ਹਵਾ ਬੜੀ ਚੱਲਣ ਦੀ ਬਾਹਰੇ। ਆ ਦੇਖ ਲਓ, ਸ਼ਾਮਾਂ ਨੂੰ ਇੰਨਾ ਸੋਹਣਾ ਮੌਸਮ ਹੁੰਦਾ ਬਾਹਰ ਤੇ ਬਾਹਰ ਬਹਿਣ ਦਾ ਜੀ ਕਰਦਾ ਏ, ਪਰ ਸ਼ਾਮ ਨੂੰ ਅੰਦਰ ਵੀ ਕੰਮ ਹੁੰਦੇ ਨੇ। ਅਜੇ ਮੈਂ ਯੂਨੀਫਾਰਮ ਪ੍ਰੈਸ ਕਰਨੀ ਆ ਆਪਣੀ ਤੇ ਹਾਏ ਹਾਏ ਉਹਨਾਂ ਦੀ ਫਤਿਹ ਹੋਣਾਂ ਦੀ ਵੀ, ਤੇ ਮੈਨੂੰ ਹੁਣ ਯਾਦ ਆਇਆ, ਠਹਿਰ ਕੇ ਕਰਦੀ ਹਾਂ, ਕੋਈ ਗੱਲ ਨਹੀਂ।
ਗਗਨ, ਕਿਹੜਾ ਸਾਹਮਣੇ ਲਾਵਾਂ, ਤੇਰੇ ਹਿਸਾਬ ਨਾਲ?
ਇੱਧਰ ਸਿਲੈਕਸ਼ਨ ਹੋਣ ਦੀ ਹੁਣ ਮੈਂ ਤੈਨੂੰ ਦੱਸਦੀ ਹਾਂ। ਆਹ ਵਾਲਾ ਲਾ, ਆਹ ਸੋਹਣਾ। ਆਹ ਦੇਖੋ ਜੀ, ਇੰਨੀਆਂ ਸਾਰੀਆਂ ਫੋਟੋਆਂ ਖਿੱਚਣ ਤੋਂ ਬਾਅਦ ਆਹ ਵਾਲਾ ਥੰਬਨੇਲ ਅਸੀਂ ਸਿਲੈਕਟ ਕੀਤਾ ਇੱਥੇ।
ਕੱਲ ਤੇਰੀ ਵੀਡੀਓ ਤੇ ਪੁੱਛਿਆ, ਤੂੰ ਆਨਸਰ ਦਿੰਨੀ ਸਾਰਿਆਂ ਨੂੰ ਕਿ ਨਹੀਂ ਵੀ ਅੰਮ੍ਰਿਤ ਕੌਣ ਹੈ?
ਅੰਮ੍ਰਿਤ ਸਾਡੀ ਜਾਨ ਹੈ।
ਅੰਮ੍ਰਿਤ ਸਾਡੀ ਜਿੰਦ ਜਾਨ, ਜਿਹਦੇ ਇੱਕ ਬੋਲ ਤੇ ਅਸੀਂ ਭੱਜੇ ਜਾਂਦੇ ਆ, ਦਿਨ ਨਹੀਂ ਵਹਿੰਦੇ, ਰਾਤ ਨਹੀਂ ਵਹਿੰਦੇ। ਬਸ ਉਹ ਮਾੜਾ ਜਿਹਾ ਮੂੰਹ ਚੋਂ ਬੋਲ ਕੱਢਦਾ ਸਹੀ ਹੈ, ਸਾਨੂੰ ਐਨ ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਸਾਡੀ ਜਾਨ ਨੇ ਕੁਝ ਕਹਿਤਾ ਤੇ ਅਸੀਂ ਉਹ ਚੀਜ਼ ਕਰਨੀ ਹੀ ਕਰਨੀ ਹੈ। ਤੇ ਇਹ ਵੈਸੇ ਇੱਕ ਗੱਲ ਹੈ, ਰਾਜਾ ਕਨਫਿਊਜ਼ ਬਹੁਤ ਕਰਦਾ। ਹੁਣ ਨਾ ਅਸੀਂ ਉਹਦੇ ਵਾਸਤੇ ਉਹਦੇ ਲੱਡੂ ਤੁਹਾਨੂੰ ਕਿਹਾ ਨੀ ਸਿਮਰਨ ਨੂੰ ਭੇਜੇ ਨੇ, ਉਹ ਉਹਦੇ ਵਾਸਤੇ ਵੀ ਬਣਾਏ ਨੇ। ਤੇ ਹੁਣ ਘੱਟੋ ਘੱਟ ਇੰਨੇ ਦਿਨ ਹੋ ਗਏ ਉਹਨੂੰ ਪੁੱਛਦੇ ਆਂ ਵੀ ਰਾਜੇ ਹੋਰ ਦੱਸ ਸਮਾਨ ਕੀ, ਕਹਿੰਦਾ ਆਪਣੀ ਪਸੰਦ ਦਾ ਭੇਜ ਦਿਓ। ਅਸੀਂ ਕਿਹਾ ਵੀ ਅਸੀਂ ਆਪਣੀ ਪਸੰਦ ਦਾ ਕੀ ਕਰਨਾ ਹਨਾ, ਵੀ ਤੂੰ ਦੱਸ ਜੋ ਤੈਨੂੰ ਪਸੰਦ ਹੈ, ਵੀ ਅਸੀਂ ਤੇਰੇ ਵਾਸਤੇ ਭੇਜਣਾ, ਤੂੰ ਖਾਣਾ ਹੈ। ਤੇ ਅਜੇ ਤੱਕ ਉਹਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ। ਕੱਲ ਮੈਨੂੰ ਕਹਿੰਦਾ ਇੱਕ ਤਾਂ ਬਦਾਮ ਭੇਜ ਦੀਂ ਬਸ, ਇੱਕ ਬਦਾਮ ਬਦਾਮ ਦੱਸੇ ਨੇ ਇਕੱਲੇ, ਤੇ ਬਾਕੀ ਕਹਿੰਦਾ ਆਪਣੀ ਮਰਜ਼ੀ ਦਾ। ਤੇ ਹੁਣ ਦੇਖੋ ਅਸੀਂ ਆਪਣੀ ਮਰਜ਼ੀ ਦਾ ਕੀ ਲੈ ਕੇ ਭੇਜਦੇ ਆ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਆਹ ਕਲੱਚਰ ਮੈਂ ਬਾਰ-ਬਾਰ ਕਦੀ ਲਾਹ ਰਹੀ ਹਾਂ ਤੇ ਕਦੀ ਉਹ ਕਰ ਰਹੀ ਹਾਂ, ਕਿਉਂਕਿ ਜੇ ਫਤਿਹ ਦੇ ਹੱਥ ਲੱਗ ਗਿਆ ਤੇ ਫਤਿਹ ਸਿੰਘ ਜੀ ਨੇ ਤੋੜ ਦੇਣਾ। ਤੇ ਫਤਿਹ ਸਿੰਘ ਹੋਰੀ ਮੈਨੂੰ ਲੱਗਦਾ ਆਉਣ ਵਾਲੇ ਹੀ ਹੋਣਗੇ, ਅੱਜ ਚਿੱਲ ਕਰਨ ਗਏ ਨੇ, ਪੂਰੀ ਸੁਨਾਮ ਚਿੱਲ ਕਰਕੇ ਆਉਣਗੇ, ਉਹ ਘੁੰਮ ਫਿਰ ਕੇ ਆਉਣਗੇ। ਤੇ ਬਾਹਰ ਬੜੀ ਸੋਹਣੀ ਹਵਾ ਚੱਲ ਰਹੀ ਹੈ, ਮੈਂ ਤੁਹਾਨੂੰ ਮੰਜ਼ਰ ਦਿਖਾਨੀ ਆ ਬਾਹਰ ਦਾ। ਤੇ ਰਮਨ ਦੀਦੀ ਕਹਿ ਰਹੇ ਸੀਗੇ ਵੀ ਮੈਂ ਆਪਣੀ ਦਾਦੀ ਨਾਲ ਬੈਠ ਕੇ ਵੀਡੀਓਜ਼ ਦੇਖਦੀ ਹਾਂ ਤੇ ਬੜਾ ਵਧੀਆ ਲੱਗਦਾ ਯਾਰ ਕਿ ਮਤਲਬ ਛੋਟੇ ਵੀ, ਵੱਡੇ ਵੀ, ਸਿਆਣੇ ਵੀ, ਬਜ਼ੁਰਗ ਵੀ, ਸਾਰੇ ਸਾਡੀਆਂ ਵੀਡੀਓਜ਼ ਵੇਂਹਦੇ ਨੇ। ਸਾਰਿਆਂ ਨੂੰ ਢੇਰ ਸਾਰਾ ਪਿਆਰ, ਲਵ you, love you ਦਾਦੀ ਜੀ, ਜਿਹੜੇ ਰਮਨ ਦੇ ਦਾਦੀ ਜੀ, ਮੇਰੇ ਵੀ ਦਾਦੀ ਜੀ ਲੱਗੇ। ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਨਾ, ਤੇ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਸਾਰਾ ਪਿਆਰ। ਤੇ ਤੁਸੀਂ ਮੈਨੂੰ ਬਹੁਤ ਸਾਰਾ ਆਪਣਾ ਆਸ਼ੀਰਵਾਦ ਦਿਓ ਤੇ ਅਰਦਾਸ ਕਰੋ ਕਿ ਛੇਤੀ ਛੇਤੀ ਬਲਵਿੰਦਰ ਆ ਜਾਣ, ਠੀਕ ਹੈ, ਛੇਤੀ ਛੇਤੀ ਉਹਨਾਂ ਨੂੰ ਕਾਰਡ ਮਿਲ ਜਾਵੇ। ਤੇ ਇੱਕ ਦੀਦੀ ਹੈਗੇ ਨੇ ਹਰਦੀਪ ਦੀਦੀ, ਉਹ ਕੱਲ ਆਪਣੇ ਚੈਨਲ ਤੇ ਨਵੇਂ ਹੀ ਆਏ ਨੇ, ਤੇ ਤੁਹਾਡਾ ਵੀ ਬਹੁਤ ਬਹੁਤ welcome. ਤੁਸੀਂ ਸਾਡੇ ਚੈਨਲ ਤੇ ਆਏ, ਸਾਡੀ ਵੀਡੀਓਜ਼ ਨੂੰ ਪਸੰਦ ਕੀਤਾ, ਢੇਰ ਸਾਰਾ ਪਿਆਰ, ਬਹੁਤ ਬਹੁਤ ਲਵ you ਸਾਰਿਆਂ ਨੂੰ, ਲਵ you all. ਤੇ ਇੱਧਰ ਅਸੀਂ ਦੁਪੱਟੇ ਆਪਣੇ ਸੁੱਕਣੇ ਪਾ ਰੱਖੇ ਨੇ, ਤੇ ਆ ਦੇਖੋ, ਤੁਹਾਨੂੰ ਦੁਪੱਟਿਆਂ ਤੋਂ ਪਤਾ ਲੱਗਦਾ ਹੋਣਾ, ਲਹਿਰ ਲਾ ਰਹੇ ਹੈ, ਕੀ ਲਹਿਰਾ ਰਹੇ ਨੇ ਦੁਪੱਟੇ ਹਵਾ ਦੇ ਵਿੱਚ। ਤੇ ਬਾਹਲੀ ਘੈਂਟ ਹਵਾ ਚੱਲ ਰਹੀ ਹੈ। ਬਸ ਅਸੀਂ ਰੋਟੀ ਖਾ ਕੇ ਉਰੇ ਬੈਠਦੇ ਹਾਂ। ਅੱਜ ਮੈਨੂੰ ਲੱਗਦਾ ਫਸਟ ਟਾਈਮ ਮੈਂ 5-6 ਮਿੰਟ ਕੰਟੀਨਿਊਸਲੀ ਤੁਹਾਡੇ ਨਾਲ ਇੰਨੀਆਂ ਗੱਲਾਂ ਕੀਤੀਆਂ ਹਨਾ, ਨਹੀਂ ਤਾਂ ਮੈਂ ਇੰਨੀਆਂ ਗੱਲਾਂ ਕਰਦੀ ਨਹੀਂ ਹੈਗੀ। ਸੋ ਬਹੁਤ ਜ਼ਿਆਦਾ ਹੀ ਗੱਲਾਂ ਹੋ ਗਈਆਂ। ਤੇ ਚਲੋ ਜੀ, ਹੁਣ ਆਪਾਂ ਰੋਟੀ ਪਾਣੀ ਖਾ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਹਾਂਜੀ।
ਉਸ ਤੋਂ ਬਾਅਦ ਲਾਈਟ ਔਰ ਏਸੀ ਨਾ, ਪੱਖੇ ਚੱਲ ਰਹੇ ਸੀ, ਮੈਂ ਬੰਦ ਕਰਕੇ ਆਇਆ।
ਅੱਛਾ ਜੀ, ਤੁਸੀਂ ਇੰਨੀ ਕੰਮ ਕਰਕੇ ਆਏ ਨਿੱਕੀ ਜੀ ਵਿੱਚ ਹੀ ਹੈਂ?
ਹੂੰ।
ਅੱਛਾ, ਮੇਰੀ ਗੱਲ ਸੁਣੋ, ਇੱਧਰ ਕੌਣ ਆ ਰਿਹਾ? ਸਾਬੀ ਭੂਆ ਆ ਰਹੀ ਹੈ?
ਹੂੰ।
ਬੜੀ ਖੁਸ਼ੀ ਚੜ ਰਹੀ ਹੈ। ਸਾਬੀ ਭੂਆ ਕਹਿੰਦੀ ਮੈਂ ਦੱਸ ਕੇ ਨਹੀਂ ਆਣਾ ਹੈਗਾ। ਹੈਂ?
ਹੈਂ? ਪਤਾ ਲੱਗ ਹੀ ਗਿਆ।
ਹੋਰ ਸਾਬੀ ਭੂਆ ਨੂੰ ਚਾਹੀਦਾ ਦੱਸ ਕੇ ਆਉਣਾ ਕਿ ਨਹੀਂ?
ਸਹੀ ਗੱਲ ਹੈ।
ਹੁਣ ਸਾਨੂੰ ਕੀ ਪਤਾ ਕਦੋਂ ਆਉਣਾ ਕਿ ਨਹੀਂ?
ਇਹ ਪਤਾ ਹੁਣ ਆ ਰਹੇ ਹੁਣ ਫਿਰ ਨਾ ਆਪਾਂ ਨੂੰ।
ਹਾਂ, ਹੁਣ ਤੁਸੀਂ ਗੱਦਾ ਉੱਧਰ ਲੈ ਕੇ ਜਾ ਰਹੇ ਹੋ। ਲੋ ਜੀ, ਸਕੂਲ ਤੋਂ ਮੈਂ ਆ ਗਈ ਤੇ ਅੱਜ ਪਤਾ ਨਹੀਂ ਕੀ ਹੋ ਗਿਆ, ਦਿਲ ਜਿਹਾ ਨਹੀਂ ਲੱਗ ਰਿਹਾ, ਅਜੀਬ ਜਿਹਾ ਲੱਗ ਰਿਹਾ ਜਿਵੇਂ ਥੱਕੇ ਥੱਕੇ ਜੇ। ਮੈਨੂੰ ਸਕੂਲ 'ਚ ਵੀ ਕਹਿ ਰਹੇ, ਕਹਿੰਦੇ ਗਗਨ ਮੈਡਮ ਕੀ ਹੋ ਗਿਆ? ਮੈਂ ਕੁਛ ਨਹੀਂ ਹੋਇਆ ਹੈਗਾ। ਕਹਿੰਦੇ ਠੀਕ ਹੈ ਸਰ। ਮੈਂ ਕਿਹਾ ਸਾਰਾ ਕੁਝ ਠੀਕ ਹੈ, ਮੈਂ ਕਿਹਾ ਬਸ ਉਹੀ ਦਿਲ ਜਿਹਾ ਨਹੀਂ ਲੱਗ ਰਿਹਾ ਹੈਗਾ। ਤੇ ਬਾਕੀ ਖੁਸ਼ੀ ਦੀ ਖਬਰ ਇਹ ਹੈ ਕਿ ਆਪਣੇ ਜਿਹੜੇ ਇੰਗਲੈਂਡ ਵਾਲੇ ਖਾਸ ਪ੍ਰਾਹੁਣੇ, ਇੰਗਲੈਂਡ ਵਾਲੇ ਜਿਹੜੇ ਖਾਸ ਪ੍ਰਾਹੁਣੇ ਆਉਣੇ ਸੀਗੇ, ਉਹ ਬਈ ਪਹੁੰਚ ਚੁੱਕੇ ਨੇ।
ਮੈਂ ਟੇਢਾ ਆ ਰਿਹਾ ਹਾਂ ਹੁਣ।
ਹੁਣ ਇਹ ਨਹੀਂ ਪਤਾ ਵੀ ਉਹ ਇੰਡੀਆ ਪਹੁੰਚ ਚੁੱਕੇ ਨੇ, ਜਸਟ ਰਾਤੀ ਪਿਕਸ ਸੈਂਡ ਕੀਤੀਆਂ ਉਹਨਾਂ ਨੇ ਵੀ ਉਹ ਉੱਥੇ ਏਅਰਪੋਰਟ ਤੇ ਸੀਗੇ ਕਿ ਜਾਂ ਉਰੇ ਏਅਰਪੋਰਟ ਤੇ ਸੀਗੇ। ਹੁਣ ਸਾਨੂੰ ਉਹਨਾਂ ਨੇ ਸਰਪ੍ਰਾਈਜ਼ ਦੇਣਾ, ਇਹ ਨਹੀਂ ਪਤਾ ਉਹ ਵੀ ਕਿੱਦਣ ਆਉਣਗੇ, ਸਾਨੂੰ ਕੁਛ ਕੋਈ ਖਬਰ ਨਹੀਂ ਹੈਗੀ। ਤੇ ਇੱਧਰ ਆਹ ਬੰਦੇ ਆ ਗਏ ਨੇ, ਇੱਧਰ ਟੀਵੀ ਦੀ ਤਿਆਰੀ ਚੱਲ ਰਹੀ ਹੈ। ਕੌਫੀ ਪੀਣੀ ਹੈ? ਹੈਂ?
ਲਾਈ।
ਉਹ ਪਹਿਲਾਂ ਬਾਅਦ ਚ ਜਾਂਦੇ ਸੀਗੇ, ਹੁਣ ਸਾਡੇ ਤੋਂ ਪਹਿਲਾਂ ਹੀ ਉਹ ਬਾਜ਼ਾਰ ਭੱਜ ਲੈਂਦੇ ਨੇ। ਮੈਨੂੰ ਆਉਂਦੇ ਪੁੱਛਣ ਲੱਗਾ ਹੋਇਆ ਸੀਗਾ।
ਯਾਰ।
ਹੈਂ, ਉਹ ਕਿੱਥੇ ਆਏ ਨਹੀਂ ਅਜੇ? ਉਹਦਾ ਫੋਨ ਕਰਕੇ ਕੰਮ ਦਾ ਆਰਡਰ ਦੇ ਰਹੇ ਨੇ,
ਕੀ ਕਹਿੰਦੇ?
ਕੱਪੜੇ ਸੁੱਕਣੇ ਪਾ ਦਿਓ ਤੇ ਐਂ ਪਾ ਦਿਓ। ਸਕੂਲ ਤਾਂ ਐਕਚੁਅਲੀ ਹੋਰ ਕੁਛ ਨਹੀਂ, ਥੋੜਾ ਖੜ ਕੇ ਥੱਕ ਜੀਦਾ ਤਾਂ ਕਰਕੇ ਉਹ ਹੁੰਦਾ, ਹੋਰ ਤਾਂ ਚਲੋ ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਆ। ਅਮਨ ਦਾ ਫੋਨ ਆਇਆ ਸੀ, ਮਸ਼ੀਨ 'ਚ ਕੁਛ ਕੱਪੜੇ ਪਏ ਆ ਸੋਫਿਆਂ ਤੇ ਧੋਤੇ ਹੋਏ, ਸੁੱਕਣੇ ਪਾਣੇ ਆ ਇਹ। ਇੱਕ ਯਾਰ ਪਤਾ ਨਹੀਂ ਕੀ ਹੈ, ਲੱਕ ਲੱਤਾਂ ਜੀਆਂ ਨੇ। ਲੋਕੀ ਤਾਂ ਪਹਿਲਾਂ ਪਹਿਲਾਂ ਵਾਲੇ ਸੀਗੇ ਜਿਹੜੀਆਂ ਪੁਰਾਣੀਆਂ ਖੁਰਾਕਾਂ ਖਾਂਦੇ ਸੀਗੇ, ਇੰਨੀ ਇੰਨੀ ਉਮਰ ਹੋ ਗਈ। ਮੈਨੂੰ ਲੱਗਦਾ ਆਪਣੇ ਵਰਗਿਆਂ ਦਾ ਤਾਂ ਔਖਾ ਹੀ ਆ। ਆਹ ਹੁਣੇ ਹੀ ਉਹ ਹਾਲ ਆ, ਗਾਂਹ ਤਾਂ ਕੀ ਬਣਨਾ। ਹਾਂ, ਪਤਾ ਨਹੀਂ ਕਿਉਂ ਅੱਜ ਮੂਡ ਇਹੋ ਜਿਹਾ ਹੋਇਆ ਪਿਆ ਏ, ਨਾ ਜੀ ਲੱਗ ਰਿਹਾ। ਮੈਨੂੰ ਇੱਦਾਂ ਹੀ ਦੌਰਾ ਜਿਹਾ ਪੈ ਜਾਂਦਾ ਹੁੰਦਾ, ਦੌਰੇ ਪੈਂਦੇ ਮੈਨੂੰ, ਦੌਰੇ ਪੈਂਦੇ ਮੈਨੂੰ ਟੈਨਸ਼ਨ 'ਚ ਰਹਿਣ ਦੇ। ਤੇ ਲਓ ਜੀ, ਬਾਕੀ ਕੱਪੜੇ ਤੇ ਸੁੱਕ ਗਏ ਨੇ ਸਾਰੇ ਤੇ ਆਹ ਰਹਿ ਗਏ ਥੋੜੇ ਜਿਹੇ। ਮੈਂ ਅੱਧੇ ਤਾਂ ਕੱਢ ਕੇ ਮਸ਼ੀਨ ਤੇ ਹੀ ਪਾਤੇ ਨੇ, ਅੱਧੇ ਇੱਥੇ ਪਾ ਦਿੰਦੀ ਹਾਂ। ਬਥੇਰੀ ਧੁੱਪ ਹੈ, ਸੁੱਕ ਜਾਣੇ ਨੇ। ਇਸ ਤੋਂ ਬਾਅਦ ਮੈਂ ਫਤਿਹ ਹੋਰਾਂ ਨੂੰ ਦੇਣੀ ਕੌਫੀ ਬਣਾ ਕੇ। ਅਮਨ ਹੋਰੀ ਵੀ ਕਹਿੰਦੇ ਅਸੀਂ ਆਉਂਦੇ ਹਾਂ। ਜਿੰਨੇ ਨੂੰ ਮੈਂ ਫੇਰ ਪੈਣ ਲੱਗਣਾ, ਓਨੇ ਨੂੰ ਅਮਨ ਹੋਰਾਂ ਨੇ ਆ ਜਾਣਾ, ਫਿਰ ਉਹਨਾਂ ਨੂੰ ਦੇਣੀ ਚਾਹ ਬਣਾ ਕੇ। ਚਲੋ ਜੀ, ਆਪਾਂ ਕੱਪੜੇ ਸੁੱਕਣੇ ਪਾ ਆਏ ਆ, ਹੁਣ ਆਪਾਂ ਬਣਾਉਂਦੇ ਆ ਕੌਫੀ। ਮੈਨੂੰ ਐਂ ਲੱਗ ਰਿਹਾ ਜਿਵੇਂ ਬਾਹਰੇ ਕਣੀਆਂ, ਮੌਸਮ ਜਿਹਾ ਖਰਾਬ ਜਿਹਾ ਹੀ ਆ। ਇੱਕ ਕੁਛ ਅੰਦਰ ਬਹਿ ਜਾਂਦੇ ਆ ਨਾ ਤੇ ਪਤਾ ਨਹੀਂ ਲੱਗਦਾ ਹੈਗਾ ਕੁਛ ਵੀ ਵੀ ਕੀ ਹਿਸਾਬ ਕਿਤਾਬ ਹੈ ਮੌਸਮ ਦਾ। ਵੈਸੇ ਕੱਲ੍ਹ ਦਾ ਥੋੜਾ ਜਿਹਾ ਮੀਂਹ ਪੈ ਗਿਆ, ਉਹਦੇ ਕਰਕੇ ਕੁਛ ਹਲਕਾ ਜਿਹਾ ਠੀਕ ਹੋ ਗਿਆ ਮੌਸਮ। ਬਸ ਇਹਨਾਂ ਨੂੰ ਦੇ ਕੇ ਦੁੱਧ ਪਾਣੀ, ਉਸ ਤੋਂ ਬਾਅਦ ਮੈਂ ਥੋੜੀ ਕੁ ਦੇਰ ਲੇਟਦੀ ਹਾਂ। ਅੱਜ ਮੈਨੂੰ ਫੇਰ ਪੇਨ ਕਿਲਰ ਹੀ ਲੈਣਾ ਪੈਣਾ ਕਿਉਂਕਿ ਕੰਮ ਕੁੰਮ ਵੀ ਬਹੁਤ ਆ। ਰੈਸਟ ਰੂਸਟ ਕਰਕੇ ਤਾਂ ਕਿਹੜਾ ਵੇਟ ਕਰੂਗਾ ਕਿ ਰੈਸਟ ਕਰਾਂਗੇ ਤੇ ਫੇਰ ਸੈੱਟ ਹੋਊਗਾ ਸਰੀਰ। ਫਤਿਹ ਨੂੰ ਨਾ ਪਤਾ ਨਹੀਂ ਕੀ ਪ੍ਰੋਬਲਮ ਹੈ, ਫਤਿਹ ਨੇ ਨਾ ਇੰਨਾ ਕੁ ਦੁੱਧ ਪੀ ਕੇ ਨਾ ਥੋੜੀ ਜਿਹੀ ਛੱਡਣਾ, ਦੁੱਧ ਹੈ, ਕੌਫੀ, ਚਾਹ, ਕੁਛ ਵੀ ਥੋੜਾ ਜਿਹਾ ਛੱਡਣਾ ਛੱਡਣਾ। ਕੀ ਪ੍ਰੋਬਲਮ ਹੈ ਫਤਿਹ ਤੁਹਾਨੂੰ?
ਪਤਾ ਨਹੀਂ।
ਪਤਾ ਨਹੀਂ। ਇੱਕ ਨਾ ਅੱਜ ਕੱਲ੍ਹ ਇੰਸਟਾ ਤੇ ਆ ਬੜਾ ਚੱਲਣ ਦਿਆ, ਆਹ ਟਮਾਟਰ ਬੜੇ ਮਜ਼ੇਦਾਰ, ਆਹ ਟਮਾਟਰ ਬੜੇ ਮਜ਼ੇਦਾਰ, ਹਨਾ?
ਅਰੇ ਖਾ ਲਗਾ।
ਤੇ ਆ ਟਮਾਟਰ ਬੜੇ ਮਜ਼ੇਦਾਰ, ਆਹੋ ਟਮਾਟਰ ਬੜੇ ਮਜ਼ੇਦਾਰ। ਤੇ ਚਲੋ ਜੀ, ਅਮਨ ਹੁਰੀ ਆਉਣ ਵਾਲੇ ਨੇ ਤੇ ਉਸ ਤੋਂ ਪਹਿਲਾਂ ਮੈਂ 15-20 ਮਿੰਟ ਥੋੜਾ ਜਿਹਾ ਰੈਸਟ ਦਾ ਕੀ, ਬਸ ਲੱਕ ਥੋੜਾ ਜਿਹਾ ਸਿੱਧਾ ਕਰ ਲਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਕਰਨਾ ਕੰਮ। ਕਾਫੀ ਕੰਮ ਕਰਨ ਵਾਲੇ ਪਏ ਨੇ ਘਰੇ। ਠੀਕ ਕਰਕੇ ਅਮਨ ਵੀ ਬਿਜ਼ੀ ਰਹਿੰਦੀ ਹੈ, ਮੈਂ ਵੀ ਸਕੂਲ ਤੋਂ ਆ ਕੇ ਬਸ ਲਿਮਟਿਡ ਜਿਹਾ ਟਾਈਮ ਹੁੰਦਾ ਤਾਂ ਬਹੁਤ ਘੱਟ ਕੰਮ ਹੋ ਪਾਉਂਦੇ ਨੇ। ਸੋ ਬਸ ਹੁਣ ਉਹ ਆਉਂਦੇ ਨੇ ਤੇ ਫਿਰ ਕਰਦੇ ਆ ਕੰਮ। ਉਧਰ ਰਾਤ ਦਾ ਰੋਟੀ ਪਾਣੀ ਹੋ ਜਾਣਾ ਆ, ਹੋਰ ਨਿੱਕੇ ਮੋਟੇ ਬੜੇ ਕੰਮ ਨੇ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਮੈਂ ਇੱਥੇ ਐਂਡ ਕਰਦੀ ਹਾਂ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਜਿਹੜਾ ਬਟਨ ਹੈਗਾ ਉਹ ਜ਼ਰੂਰ ਔਨ ਕਰਿਓ ਤਾਂ ਕਿ ਤੁਹਾਨੂੰ ਜਿਹੜੇ ਸਾਰੇ ਨੋਟੀਫਿਕੇਸ਼ਨ ਨੇ ਉਹ ਟਾਈਮ ਟੂ ਟਾਈਮ ਮਿਲਦੇ ਰਹਿਣ। ਤੇ ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਟੈਨਸ਼ਨ ਫ੍ਰੀ ਰਿਹਾ ਕਰੋ। ਮੇਰੇ ਆਂਗਰਾ ਦੇਖ ਲਓ, ਜਿੱਦਾਂ ਮੈਂ ਟੈਨਸ਼ਨ ਫ੍ਰੀ ਰਹਿੰਦੀ ਹਾਂ ਨਾ, ਇਦਾਂ ਤੁਸੀਂ ਵੀ ਸਾਰੇ ਜਾਣੇ ਟੈਨਸ਼ਨ ਫ੍ਰੀ ਰਿਹਾ ਕਰੋ।